ਭੈਰੋ ਮਹੱਲਾ ਤੀਜਾ। RAM ਨਾਮ ਜਗਤ ਨਿਸਤਾਰਾ।
ਹੇ ਭਾਈ, ਰਾਮ ਪਰਮੇਸ਼ਰ ਦਾ ਨਾਮ ਜਪ ਕੇ ਹੀ ਸਾਰੇ ਜਗਤ ਜੀਆਂ ਦਾ ਨਿਸਤਾਰਾ ਹੋ ਸਕਦਾ ਹੈ।
ਭਵ ਜਲ ਪਾਰ ਉਤਾਰਨ ਹਾਰਾ।
ਮਹਾਰਾਜ ਦਾ ਨਾਮ ਸੰਸਾਰ ਸਮੁੰਦਰ ਹੈ ਜਿਹੜਾ ਭੈਦਾਇਕ ਜਲ, ਇਹ ਤੋਂ ਪਾਰ ਉਤਾਰ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚਾਉਣ ਵਾਲਾ ਹੈ, ਜਹਾਜ਼ ਦੀ ਨਿਆਈ ਹੈ।
ਗੁਰ ਪ੍ਰਸਾਦੀ ਹਰ ਨਾਮ ਸਮਾਲ।
ਹੇ ਭਾਈ, ਸਤਿਗੁਰਾਂ ਦੀ ਕਿਰਪਾ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਸੰਭਾਲਣਾ ਕਰ, ਯਾਦ ਕਰ।
ਸਦ ਹੀ ਨਿਭੈ ਤੇਰੈ ਨਾਲ।
ਹੇ ਪਿਆਰਿਆ, ਸਦਾ ਸਦਾ ਤੇਰੇ ਨਾਲ ਲੋਕ ਪਰਲੋਕ 'ਚ ਇਹ ਨਿਭੇਗਾ, ਸਾਥ ਦੇਵੇਗਾ।
ਰਹਾਉ। ਨਾਮ ਨ ਚੇਤਹਿ ਮਨਮੁਖ ਗਾਵਾਰਾ।
ਜਿਹੜੇ ਭਾਈ ਮਨਮੁਖ ਹਨ, ਬੇਸਮਝ, ਉਹ ਮਹਾਰਾਜ ਮਨ ਨੂੰ ਮੁਖੀ ਬਣਾਇਆ ਹੋਇਆ, ਉਹ ਮਹਾਰਾਜ ਦੇ ਨਾਮ ਨੂੰ ਚੇਤੇ ਹੀ ਨਹੀਂ ਕਰਦੇ ਉਕਾਈ।
ਬਿਨ ਨਾਵੈ ਕੈਸੇ ਪਾਵਹਿ ਪਾਰਾ।
ਉਹ ਨਾਮ ਤੋਂ ਬਿਨਾਂ ਕਿਵੇਂ ਸੰਸਾਰ ਸਮੁੰਦਰ ਤੋਂ ਪਾਰ ਮੁਕਤ ਰੂਪੀ ਕਿਨਾਰੇ ਨੂੰ ਪਾਉਣਗੇ? ਨਹੀਂ ਪਾ ਸਕਦੇ।
ਆਪੇ ਦਾਤ ਕਰੇ ਦਾਤਾਰ।
ਇਹ ਤਾਂ ਆਪ ਹੀ ਗੁਰੂ ਸਰੂਪ ਧਾਰਿਆ, ਦਸੇ ਪਾਤਸ਼ਾਹਾਂ ਦਾ ਸਰੂਪ ਧਾਰ ਕੇ ਚੌਹਾਂ ਯੁੱਗਾਂ ਦਾ ਹੁਣ ਨਿਬੇੜਾ ਕਰਨ ਵਾਸਤੇ ਆਪ ਹੀ ਜਿਨ੍ਹਾਂ ਨੂੰ ਨਾਮ ਦੀ ਦਾਤ ਦੇਣਾ ਕਰਦਾ ਹੈ।
ਦੇਵਨ ਹਾਰੇ ਕਉ ਜੈਕਾਰ।
ਉਸ ਦਾਤੇ ਗੁਰੂ ਨਾਨਕ ਅਕਾਲ ਪੁਰਖ ਤੋਂ ਸਦਾ ਜੈ ਜੈਕਾਰ ਕਰੀਏ, ਮਹਾਰਾਜ ਧੰਨਵਾਦ ਕਰੀਏ।
ਨਦਰ ਕਰੇ ਸਤਿਗੁਰੂ ਮਿਲਾਏ।
ਜੇ ਮਹਾਰਾਜ ਕਿਰਪਾ ਦ੍ਰਿਸ਼ਟੀ ਕਰੇ, ਸਾਡੇ ਪੂਰਵ ਕਰਮਾਂ ਦਾ, ਨਿਸ਼ਕਾਮ ਕਰਮਾਂ ਦਾ ਪ੍ਰੇਰਿਆ ਹੋਇਆ ਤੇ ਸਤਿਗੁਰਾਂ ਦੀ ਸੰਗਤ 'ਚ ਸਾਨੂੰ ਮੇਲ ਦੇਵੇ
ਨਾਨਕ ਹਿਰਦੈ ਨਾਮ ਵਸਾਏ।
ਤੇ ਸਤਿਗੁਰੂ ਸਾਹਿਬ ਜੀ ਹਿਰਦੇ 'ਚ ਮਹਾਰਾਜ ਦਾ ਨਾਮ ਵਸਾ ਦੇਣ।
ਭੈਰੋ ਮਹੱਲਾ ਤੀਜਾ। ਨਾਮੇ ਉਧਰੇ ਸਭ ਜਿਤਨੇ ਲੋਆ।
ਜਿਤਨੇ ਲੋਕ ਹਨ, ਇਹ ਸਾਰੇ ਬ੍ਰਹਮ ਲੋਕ ਅਤੇ ਸਵਰਗ ਲੋਕ, ਪਤਾਲ, ਮਾਤ ਲੋਕ ਆਦਿਕ ਜਿੰਨੇ ਲੋਕ ਹੈ, ਸਾਰੇ ਨਾਮ ਕਰਕੇ ਭਾਈ ਮੁਕਤ ਹੋਏ ਹੈ। ਨਾਮ ਤੋਂ ਬਿਨਾਂ ਕਿਸੇ ਦੀ ਕਲਿਆਣ ਨਹੀਂ ਹੋਈ ਹੈ।
ਗੁਰਮੁਖ ਜਿਨ੍ਹਾਂ ਪ੍ਰਾਪਤ ਹੋਏ।
ਉਹ ਸਾਰਿਆਂ ਦਾ ਲੋਅ ਪ੍ਰਕਾਸ਼ ਕਰਨ ਵਾਲਾ ਹੈ। ਜਿਨ੍ਹਾਂ ਨੂੰ ਗੁਰਾਂ ਦੁਆਰਾ ਗੁਰਮੁਖਾਂ ਨੂੰ ਨਾਮ ਪ੍ਰਾਪਤ ਹੁੰਦਾ, ਉਹ ਸਾਰੇ ਲੋਕ ਉਧਰ ਗਏ ਹਨ।
ਹਰਿ ਜੀਉ ਆਪਣੀ ਕਿਰਪਾ ਕਰੇ।
ਬੇਨਤੀ ਕਰੋ, ਹੇ ਹਰੀ ਅਕਾਲ ਪੁਰਖ, ਜੇ ਤੂੰ ਆਪ ਦੀ ਕਿਰਪਾ ਦ੍ਰਿਸ਼ਟੀ ਕਰੇ
ਗੁਰਮੁਖ ਨਾਮ ਵਡਿਆਈ ਦੇ।
ਤਾਂ ਗੁਰਮੁਖਾਂ ਦੀ ਸੰਗਤ ਦੁਆਰਾ, ਗੁਰੂਮੁਖੀ ਦੁਆਰਾ ਨਾਮ ਦੀ ਵਡਿਆਈ ਬਖਸ਼ ਦੇਵੇਂ।
ਰਹਾਉ। RAM ਨਾਮ ਜਿਨ ਪ੍ਰੀਤ ਪਿਆਰ।
ਜਿਨ੍ਹਾਂ ਦੇ ਵਿੱਚ ਰਮੰਤੀ ਰਾਮਾ ਰਮਿਆ ਹੋਇਆ ਜੋ ਰਾਮ ਹੈ, ਉਸਦੇ ਨਾਮ 'ਚ ਮਨ ਕਰਕੇ ਵੀ ਪ੍ਰੀਤੀ ਹੈ, ਬਾਣੀ ਕਰਕੇ ਵੀ ਜਿਨ੍ਹਾਂ ਦੇ ਅੰਦਰ ਪਿਆਰ ਹੈ,
ਆਪ ਉਧਰੇ ਸਭ ਕੋਲ ਉਧਾਰਨ ਹਾਰ।
ਉਹ ਤਾਂ ਭਾਈ ਆਪ ਵੀ ਮੁਕਤ ਹੋ ਗਏ ਹੈ। ਸਾਰੀਆਂ ਕੁਲਾਂ ਦਾ ਉਧਾਰ ਕਰਨ ਵਾਲੇ ਵੀ ਹਨ ਜਿਹੜੀਆਂ ਬੇਗਤ ਗਈਆਂ ਹਨ।
ਬਿਨ ਨਾਵੈ
ਸਾਰਿਆਂ ਦੀਆਂ ਕੁਲਾਂ ਦੇ ਜੀਆਂ ਦੇ ਕਲਿਆਣ ਕਰਨ ਵਾਲੇ ਹਨ ਉਹ।
ਮਨਮੁਖ ਜਮਪੁਰ ਜਾਹੇ।
ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਤੋਂ ਬਿਨਾਂ ਭਾਈ ਮਨਮੁਖੀ ਹੈ ਜੀਵ, ਅੰਤ ਨੂੰ ਜਮ ਦੀ ਪੁਰੀ 'ਚ ਜਾਂਦਾ ਹੈ, ਜਮ ਲੋਕ 'ਚ।
ਔਖੇ ਹੋਵੈ ਚੋਟਾਂ ਖਾਹੇ।
ਉੱਥੇ ਜਮਾਂ ਦੀਆਂ ਸੱਟਾਂ ਖਾ ਖਾ ਕੇ ਔਖੇ ਹੁੰਦੇ ਹਨ, ਵਾਰ-ਵਾਰ ਜੂਨਾਂ 'ਚ ਭਰਮਦੇ ਐ।
ਆਪੇ ਕਰਤਾ ਦੇਵੈ ਸੋਏ।
ਆਪ ਹੀ ਕਰਦਾ ਪੁਰਖ ਜਿਨ੍ਹਾਂ ਨੂੰ ਗੁਰੂ ਸਾਹਿਬ ਤੋਂ ਅੰਮ੍ਰਿਤ ਨਾਮ ਦਾ ਉਪਦੇਸ਼ ਦੇ ਦੇਵੇ,
ਨਾਨਕ ਨਾਮ ਪ੍ਰਾਪਤ ਹੋਏ।
ਉਹਨਾਂ ਨੂੰ ਭਾਈ ਸਤਿਗੁਰਾਂ ਦੁਆਰਾ ਸਤਿਗੁਰੂ ਜੀ ਕਹਿੰਦੇ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੁੰਦੀ ਹੈ।
ਭੈਰੋਂ ਮਹੱਲਾ ਤੀਜਾ। ਗੋਬਿੰਦ ਪ੍ਰੀਤ ਸਨਕਾਦਿਕ ਉਧਾਰੇ।
ਦੇਖੋ ਗੋਬਿੰਦ ਪਰਮੇਸ਼ਰ ਦੀ ਪ੍ਰੀਤੀ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਬ੍ਰਹਮਾ ਦੇ ਜਿਹੜੇ ਚਾਰੇ ਪੁੱਤਰ ਸੀ, ਇਹਨਾਂ ਨੂੰ ਇੱਕ ਦਿਨ ਬ੍ਰਹਮਾ ਨੇ ਕਿਹਾ, ਹੇ ਪੁੱਤਰੋ, ਤੁਸੀਂ ਰਾਜ ਪ੍ਰਬੰਧ ਸਾਂਭੋ ਤੇ ਮੈਂ ਤਪ ਕਰਨਾ ਹੈ। ਇਹ ਕਹਿਣ ਲੱਗੇ, ਪਿਤਾ ਸਲਾਹ ਕਰਕੇ ਦੱਸਾਂਗੇ। ਸਲਾਹ ਚੌਹਾਂ ਭਰਾਵਾਂ ਨੇ ਕੀਤੀ ਵੀ ਇਹ ਸਾਡੇ ਪਿਤਾ ਨੂੰ ਰਾਜ ਪ੍ਰਬੰਧ 'ਚ ਤਕਲੀਫ ਹੋਈ ਹੈ ਤੇ ਆਪਾਂ ਨੂੰ ਉਹ ਤਕਲੀਫ 'ਚ ਪਾਉਣਾ ਚਾਹੁੰਦਾ ਹੈ, ਆਪਾਂ ਤਪ ਕਿਉਂ ਛੱਡੀਏ? ਉਸ ਉੱਤਰ ਹੀ ਨਹੀਂ ਦਿੱਤਾ। ਸਨਕ ਸਨੰਦਨ ਸਨਾਤਨ ਚਾਰੇ ਮਹਾਰਾਜ ਦੇ ਭਜਨ 'ਚ ਹੀ ਜੁੜ ਗਏ। ਇਸ ਪ੍ਰਕਾਰ ਗੋਬਿੰਦ ਦੀ ਪ੍ਰੀਤੀ ਕਰਕੇ ਪਿਤਾ ਨੂੰ ਉੱਤਰ ਨਹੀਂ ਦਿੱਤਾ ਕਿ ਭਜਨ 'ਚ ਜੁੜ ਗਏ। ਇਉਂ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਜਿਹੜੇ ਹੈ, ਇਹ ਗੋਬਿੰਦ ਦੀ ਪ੍ਰੀਤੀ ਕਰਕੇ ਮਹਾਰਾਜ ਨੂੰ ਉਧਾਰਤੇ ਹਨ।
ਰਾਮ ਨਾਮ ਸ਼ਬਦ ਵਿਚਾਰੇ।
ਉਹਨਾਂ ਨੇ ਰਾਮ ਰਮਿਆ ਹੋਇਆ, ਜੋ ਪਰਮੇਸ਼ਰ ਦਾ ਨਾਮ ਹੈ, ਰਾਮ ਹੈ ਰਮਿਆ ਹੋਇਆ, ਉਹਦਾ ਨਾਮ ਜਪਦੇ ਹੈ, ਸ਼ਬਦ ਦੀ ਵਿਚਾਰ ਦਿੰਦੇ ਹੈ। ਇੱਕ ਵਾਰੀ ਨਾਰਦ ਮੁਨੀ 75,000 ਵਰਾ ਵਿਦਿਆ ਪੜ੍ਹ ਕੇ ਇਹਨਾਂ ਨੂੰ ਕਹਿਣ ਲੱਗਾ ਕਿ ਹੇ ਸਨਕਾਦਿਕੋ, ਤੁਸੀਂ ਵਿਰਕਤ ਹੋ, ਮੈਂ ਤੁਹਾਡੇ ਪਾਸ ਪ੍ਰਸ਼ਨ ਕਰਦਾ ਹਾਂ। ਮੈਂ 75,000 ਵਰਾ ਵਿਦਿਆ ਪੜ੍ਹੀ ਹੈ, ਸਾਰੀਆਂ ਵਿਦਿਆ ਮੈਂ ਪੜ੍ਹ ਲਈਆਂ, ਪਰ ਮੈਨੂੰ ਸ਼ਾਂਤੀ ਨਹੀਂ ਆਈ, ਕੀ ਕਾਰਨ ਹੈ? ਉਸ ਵੇਲੇ ਇਹਨਾਂ ਨੇ ਕਿਹਾ ਕਿ ਹੇ ਨਾਰਦ, ਉਹ ਵਿਦਿਆ ਨਹੀਂ ਤੂੰ ਪੜ੍ਹਿਆ ਜਿਹਦੇ ਨਾਲ ਸ਼ਾਂਤੀ ਪ੍ਰਾਪਤ ਹੋਵੇ, ਤੂੰ ਅਸ਼ਾਂਤੀ ਵਾਲੀਆਂ ਵਿਦਿਆ ਸਾਰੀਆਂ ਪੜ੍ਹਿਆ ਹੈ। ਉਹ ਕੀ ਹੈ? ਕਹਿੰਦੇ ਅਧਿਆਤਮ ਵਿਦਿਆ ਹੈ। ਉਹ ਅਧਿਆਤਮ ਵਿਦਿਆ ਬਾਬਤ ਕਹਿੰਦੇ ਹਨ,
ਰਾਮ ਨਾਮ ਸ਼ਬਦ ਵਿਚਾਰੇ।
ਰਾਮ ਦੇ ਨਾਮ ਨੂੰ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਵਿਚਾਰ ਨਾ ਕਰੇ,
ਹਰਿ ਜੀਉ ਆਪਣੀ ਕਿਰਪਾ ਧਾਰ।
ਬੇਨਤੀ ਕਰੇ ਕਿ ਹਰੀ ਅਕਾਲ ਪੁਰਖ ਜੀ ਆਪਣੀ ਕਿਰਪਾ ਦ੍ਰਿਸ਼ਟੀ ਕਰੋ ਸਾਡੇ ਤੇ।
ਗੁਰਮੁਖ ਨਾਮੇ ਲੱਗੈ ਪਿਆਰ।
ਗੁਰਮੁਖਾਂ ਦੀ ਸੰਗਤ ਕਰਕੇ ਮਹਾਰਾਜ ਦੇ ਨਾਮ ਵਿੱਚ ਸਾਡਾ ਪਿਆਰ ਲੱਗ ਜਾਵੇ।
ਰਹਾਉ। ਅੰਤਰ ਪ੍ਰੀਤ ਭਗਤ ਸਾਚੀ ਹੋਏ।
ਅੰਦਰ ਜਿਸ ਦੇ ਪ੍ਰੀਤੀ ਹੋਵੇ ਉਹਦੀ ਸੱਚੀ ਭਗਤੀ ਹੁੰਦੀ ਹੈ, ਜਿਹਦੇ ਅੰਦਰ ਪਿਆਰ ਨਹੀਂ ਉਹ ਭਗਤੀ ਕਿਵੇਂ ਕਰ ਸਕਦਾ ਸੱਚੀ?
ਪੂਰੈ ਗੁਰ ਮੇਲਾਵਾ ਹੋਏ।
ਇਹ ਪੂਰਿਆਂ ਗੁਰਾਂ ਦੁਆਰਾ ਵਾਹਿਗੁਰੂ ਦਾ ਮਿਲਾਪ ਹੁੰਦਾ ਹੈ।
ਨਿਜ ਘਰ ਵਸੈ ਸਹਿਜ ਸੁਭਾਏ।
ਫਿਰ ਆਪਣੇ ਤੁਰੀਆ ਪਦ ਰੂਪੀ ਘਰ 'ਚ ਵਸਦਾ ਸੁਤੇ ਸਿੱਧ ਸੋ ਭਾਵ ਪ੍ਰਕਾਸ਼ ਆਉਂਦਾ ਬ੍ਰਹਮ।
ਗੁਰਮੁਖ ਨਾਮ ਵਸੈ ਮਨ ਆਏ।
ਇਉਂ ਗੁਰਮੁਖਾਂ ਦੀ ਸੰਗਤ ਕਰਕੇ ਗੁਰਾਂ ਦੁਆਰਾ ਨਾਮ ਗੁਰਮੁਖਾਂ ਦੇ ਮਨ 'ਚ ਆ ਕੇ ਵਸ ਜਾਂਦਾ ਹੈ।
ਆਪੇ ਵੇਖੈ ਵੇਖਣਹਾਰ।
ਫਿਰ ਆਪ ਹੀ ਵੇਖਦਾ, ਸਾਰੇ ਅੰਦਰ ਵੇਖਣ ਵਾਲਾ ਦ੍ਰਿਸ਼ਟਾ ਰੂਪ ਬ੍ਰਹਮ, ਐਸੀ ਉਹਦੇ ਅੰਦਰ ਪ੍ਰਕਾਸ਼ ਵਾਲੀ ਬ੍ਰਹਮਾਕਾਰ ਬਿਰਤੀ ਹੋ ਜਾਂਦੀ ਹੈ।
ਨਾਨਕ ਨਾਮ ਰਖੋ ਉਰ ਧਾਰ।
ਮਹਾਰਾਜ ਕਹਿੰਦੇ ਫੇਰ ਵੀ ਨਾਮ ਨੂੰ ਦਿਲ 'ਚ ਵਸਾ ਕੇ ਰੱਖੋ, ਜੀਵਨ ਮੁਕਤ ਨੂੰ ਕਦੇ ਹੰਕਾਰ ਨਾ ਫਰੇ, ਮੈਂ ਹੁਣ ਸਾਰਿਆਂ ਦਾ ਦ੍ਰਿਸ਼ਟਾ ਹੈ, ਇਹ ਇੰਨੀ ਹਉਮੈ 'ਚ ਕਿਤੇ ਫਸ ਕੇ ਭੁੱਲ ਨਾ ਜਾਇਓ। ਨਾਮ ਨੂੰ ਦਿਲ 'ਚ ਵਸਾ ਕੇ ਰੱਖੋ ਹਮੇਸ਼ਾ।
ਭੈਰੋ ਮਹੱਲਾ ਤੀਜਾ। ਕਲ ਯੁਗ ਮਹਿ RAM ਨਾਮ ਉਰ ਧਾਰ।
ਫਿਰ ਭਾਈ ਕਲਯੁਗ ਦੇ ਜ਼ਮਾਨੇ 'ਚ ਪਰਮੇਸ਼ਰ ਦਾ ਨਾਮ ਹੀ ਹੈ ਇਹ, ਔਰ ਦਿਲ ਦੇ ਅੰਦਰ ਧਾਰਨਾ ਕਰੋ, ਵਸਾਉਣਾ ਕਰੋ।
ਬਿਨ ਨਾਵੈ ਮਾਥੈ ਪਾਵੈ ਛਾਰ।
ਨਾਮ ਤੋਂ ਬਗੈਰ ਹੰਕਾਰ ਕਰਕੇ ਸਾਧਨਾ ਦਾ ਜਗ ਆਦਿਕ ਜਗ ਜੋਗ ਨਿਹਫਲ ਤੇ ਮਾਨੋ ਜੋ ਪ੍ਰਭ ਜਸ ਵਸਰਾਵੈ, ਮੱਥੇ ਤੇ ਹੰਕਾਰ ਦੀ ਸੁਆਹ ਹੀ ਪੈਣ ਲੱਗ ਜਾਂਦੀ ਅੰਤঃਕਰਨ 'ਚ।
RAM ਨਾਮ ਦੁਲਭ ਹੈ ਭਾਈ।
ਹੇ ਭਾਈ ਬੜਾ ਕਠਿਨ ਲੱਭਣ ਵਾਲਾ ਪਰਮੇਸ਼ਰ ਦਾ ਜੋ ਨਾਮ ਹੈ।
ਗੁਰ ਪ੍ਰਸਾਦ ਵਸੈ ਮਨ ਆਈ।
ਸਤਿਗੁਰਾਂ ਦੀ ਕਿਰਪਾ ਹੋਵੇ ਤਾਂ ਮਨ ਚ ਆ ਕੇ ਵਸਦਾ, ਸਾਧਕ ਪੁਰਖ ਬੇਅੰਤ ਵੇਖੀਦੇ ਹਨ।
ਰਹਾਉ RAM ਨਾਮ ਜਨ ਭਾਲਹਿ ਸੋਏ।
ਰਾਮ ਪਰਮੇਸ਼ਰ ਦੇ ਨਾਮ ਨੂੰ ਭਗਤ ਜਨ ਉਹ ਭਾਲਦੇ ਖੋਜਦੇ ਹਨ।
ਪੂਰੇ ਗੁਰ ਤੇ ਪ੍ਰਾਪਤ ਹੋਏ।
ਜਿਹੜੇ ਭਾਲਦੇ ਨੂੰ ਪੂਰਿਆਂ ਗੁਰਾਂ ਦੁਆਰਾ ਭਾਈ ਪ੍ਰਾਪਤ ਹੁੰਦੀ ਸੋ ਉਸ ਪਰਮੇਸ਼ਰ ਦੇ ਨਾਮ ਦੀ।
ਹਰ ਕਾ ਭਾਣਾ ਮੰਨਹਿ ਸੇ ਜਨ ਪਰਵਾਣ।
ਹੇ ਮਹਾਰਾਜ ਤੁਸੀਂ ਪੂਰੇ ਗੁਰੂ ਹੈ, ਤੁਹਾਡੀ ਸ਼ਰਨ ਲਈ ਹੈ, ਕਿਰਪਾ ਕਰੋ। ਮਹਾਰਾਜ ਕਹਿੰਦੇ ਭਾਈ ਭਾਣਾ ਮੰਨਣਾ ਯੋਗ ਹੈ, ਭਾਣਾ ਮੰਨ ਕੇ ਨਾਮ ਦਿਲ 'ਚ ਵਸਦਾ, ਜੋ ਹਰੀ ਦਾ ਭਾਣਾ ਮੰਨੇ ਉਹ ਪ੍ਰਮਾਣਿਕ ਸਫਲੇ ਪੁਰਖ ਹਨਗੇ।
ਸੇ ਜਨ ਪਰਵਾਣ। ਗੁਰ ਕੈ ਸ਼ਬਦ ਨਾਮ ਨੀਸਾਣ।
ਸਤਿਗੁਰਾਂ ਦੇ ਸ਼ਬਦ ਦੁਆਰਾ ਨਾਮ ਦਾ ਨਿਸ਼ਾਨ ਟੋਂਬੂ ਪ੍ਰਾਪਤ ਹੁੰਦਾ ਹੈ। ਪਰਲੋਕ ਦੇ ਵਿੱਚ ਸਹਾਇਤਾ ਕਰਨ ਵਾਸਤੇ ਗੁਰਾਂ ਦੇ ਸ਼ਬਦ ਕਰਕੇ,
ਗੁਰ ਕੈ ਸ਼ਬਦ ਨਾਮ ਨੀਸਾਣ।
ਗੁਰਾਂ ਦੇ ਉਪਦੇਸ਼ ਕਰਕੇ ਨਾਮ ਨਿਸ਼ਾਨ ਪ੍ਰਗਟ ਹੁੰਦਾ ਹੈ ਹਿਰਦੇ ਵਿੱਚ, ਤੇ ਨਾਮ ਦਾ ਲੇਖ ਉਹਦੇ ਅੰਦਰ ਲਿਖਿਆ ਜਾਂਦਾ ਹੈ ਜੋ ਗੁਰਾਂ ਦਾ ਉਪਦੇਸ਼ ਧਾਰਦਾ ਹੈ।
ਸੋ ਸੇਵਹੁ ਜੋ ਕਲ ਰਹਿਆ ਧਾਰ।
ਉਸ ਪਰਮੇਸ਼ਰ ਦਾ ਭਾਈ ਸੇਵਨ ਭਜਨ ਕਰੋ ਜਿਹੜਾ ਸਾਰੇ ਕਲ ਸ਼ਕਤੀ ਨੂੰ ਧਾਰਨ ਕਰ ਰਿਹਾ, ਆਪਣੀ ਚੇਤਨ ਸੱਤਾ ਨੂੰ।
ਨਾਨਕ ਗੁਰਮੁਖ ਨਾਮ ਪਿਆਰ।
ਇਉਂ ਸਤਿਗੁਰੂ ਜੀ ਕਹਿੰਦੇ ਨੇ ਗੁਰਮੁਖਾਂ ਦੇ ਅੰਦਰ ਨਾਮ ਦਾ ਪਿਆਰ ਹੈ, ਗੁਰਾਂ ਦੁਆਰਾ ਗੁਰਮੁਖੋ ਨਾਮ ਦਾ ਪਿਆਰ ਕਰੋ ਫਰਮਾਉਂਦੇ ਹਨ।
ਭੈਰੋ ਮਹੱਲਾ ਤੀਜਾ। ਕਲ ਯੁਗ ਮਹਿ ਬਹੁ ਕਰਮ ਕਮਾਹੇ।
ਕਲਯੁਗ ਦੇ ਜ਼ਮਾਨੇ 'ਚ ਲੋਕ ਬਹੁਤ ਸਾਰੇ ਪਿਛਲੇ ਯੁੱਗਾਂ ਵਾਲੇ ਕਰਮ ਕਰਦੇ ਆ, ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਸੰਧਿਆ ਤਰਪਣ ਗਾਇਤਰੀ ਇਸ਼ਨਾਨ ਅਤਿਥੀ ਪੂਜਨ ਆਦਿਕ।
ਨਾ ਰੁੱਤ ਨਾ ਕਰਮ ਥਾਇ ਪਾਹੇ।
ਨਾ ਤਾਂ ਭਾਈ ਰੁੱਤ ਹੈ, ਸਤਯੁਗ ਦੇ ਵਿੱਚ ਤਾਂ ਯੋਗ ਕਰਨ ਦੀ ਰੁੱਤ ਸੀ, ਪ੍ਰਾਣਾਯਾਮ ਕਰਦੇ ਸੀ। ਤ੍ਰੇਤੇ ਜੱਗਾਂ ਦੀ ਰੁੱਤ ਸੀ, ਦੁਆਪਰ 'ਚ ਪੂਜਾ ਦੀ ਰੁੱਤ ਸੀ। ਜਿਵੇਂ ਆ ਹੁਣ ਮੂਰਤੀਆਂ ਬਣਾ ਬਣਾ ਕੇ ਪੂਜਦੇ ਆ ਲੋਕ ਬੰਗਾਲੀ, ਹੁਣ ਆ ਦੀਵਾਲੀ ਦੀਆਂ ਬੜੀਆਂ ਬੜੀਆਂ ਜ਼ਬਾਨਾਂ ਜਿਹੀਆਂ ਕੱਢੀਆਂ ਹੋਈਆਂ ਦੇਵੀਆਂ ਬਣਾਈ ਖੜ੍ਹੇ ਆ ਰਾਹਾਂ ਦੇ ਵਿੱਚ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਆ, ਇਹ ਦੁਆਪਰ 'ਚ ਸੀ ਇਹ ਜਿਹੜੀਆਂ ਮੂਰਤੀਆਂ ਪੂਜਣ ਦਾ ਕੰਮ। ਹੁਣ ਨਾ ਇਹ ਰੁੱਤ ਹੈ ਇਹਨਾਂ ਕੰਮਾਂ ਦੀ ਤੇ ਨਾ ਇਹ ਥਾਂ ਪੈਣੇ ਲੇਖੇ ਕਰਮ ਜਿਹੜੇ ਹਨ।
ਕਲ ਯੁਗ ਮਹਿ RAM ਨਾਮ ਹੈ ਸਾਰ।
ਕਲਯੁਗ ਦੇ ਜ਼ਮਾਨੇ ਤਾਂ ਪਰਮੇਸ਼ਰ ਦਾ ਨਾਮ ਹੀ ਭਾਈ ਸ੍ਰੇਸ਼ਟ ਹੈ।
ਗੁਰਮੁਖ ਸਾਚਾ ਲੱਗੈ ਪਿਆਰ।
ਗੁਰਮੁਖਾਂ ਦੇ ਅੰਦਰ ਜਿਨ੍ਹਾਂ ਸੱਚੇ ਪਰਮੇਸ਼ਰ ਦੇ ਨਾਮ ਦਾ ਪਿਆਰ ਲੱਗ ਜਾਂਦਾ ਹੈ, ਉਹ ਨਿਹਾਲ ਹੋ ਜਾਂਦੇ ਹੈ।
ਰਹਾਉ ਤਨ ਮਨ ਖੋਜ ਘਰੈ ਮਹਿ ਪਾਇਆ।
ਤਨ ਤੇ ਮਨ ਨੂੰ, ਪਹਿਲਾਂ ਤਨ ਨੂੰ ਖੋਜਿਆ, ਮਨ ਮਿਲਿਆ, ਮਨ ਦੇ ਵਿੱਚੋਂ ਫਿਰ ਘਰ ਅੰਤःਕਰਨ ਦੇ ਅੰਦਰ ਸਾਧ ਸੰਗਤ ਰੂਪੀ ਘਰ ਦੁਆਰਾ ਤਨ ਮਨ ਦੇ ਵਿੱਚੋਂ ਘਰ ਸਰੂਪ ਤੁਰੀਆ ਪਦ ਨੂੰ ਪਾ ਲਿਆ।
ਗੁਰਮੁਖ RAM ਨਾਮ ਚਿਤ ਲਾਇਆ।
ਗੁਰਮੁਖਾਂ ਤਨ ਮਨ ਨੂੰ ਖੋਜ ਕੇ ਘਰ ਗ੍ਰਸਤ 'ਚ ਰਹਿੰਦਿਆਂ ਹੋਇਆਂ ਹੀ, ਘਰ ਪਰਿਵਾਰ 'ਚ ਰਹਿੰਦਿਆਂ ਹੋਇਆਂ ਹੀ, ਘਰ ਸਤਸੰਗਤ ਦੁਆਰਾ ਤਨ ਮਨ ਨੂੰ ਖੋਜ ਕੇ ਘਰ ਸਰੂਪ ਨੂੰ ਪਾ ਲਿਆ।
ਗੁਰਮੁਖ RAM ਨਾਮ ਚਿਤ ਲਾਇਆ।
ਜਿਨ੍ਹਾਂ ਗੁਰਮੁਖਾਂ ਰਾਮ ਦੇ ਨਾਮ 'ਚ ਚਿੱਤ ਲਾਇਆ ਹੈ, ਉਹਨਾਂ ਘਰ ਵਿੱਚੋਂ ਪਾ ਲਿਆ ਪਰਮੇਸ਼ਰ ਨੂੰ।
ਗਿਆਨ ਅੰਜਨ ਸਤਿਗੁਰ ਤੇ ਹੋਏ।
ਇਹ ਗਿਆਨ ਰੂਪੀ ਸੁਰਮਾ ਦੇਣ ਨੂੰ ਸਾਰੇ ਚਾਹੁੰਦੇ ਆ ਕਿ ਅਸੀਂ ਵੀ ਗਿਆਨ ਦੇ ਦਈਏ, ਪਰ ਸਤਿਗੁਰਾਂ ਤੋਂ ਹੀ ਪ੍ਰਾਪਤ ਹੋ ਸਕਦਾ ਹੈ।
RAM ਨਾਮ ਰਵ ਰਹਿਆ ਤਿਹੁ ਲੋਏ।
ਜਿਸ ਪਰਮੇਸ਼ਰ ਦਾ ਨਾਮ ਰਾਮ ਹੈ, ਨਾਮ ਉਹ ਸਾਰਿਆਂ ਤਿੰਨਾਂ ਲੋਕਾਂ 'ਚ ਵਿਆਪਕ ਹੋ ਰਿਹਾ, ਮਿਲ ਰਿਹਾ ਸਾਰਿਆਂ ਵਿੱਚ। ਜਿਹੜਾ ਉਚਾਰਦਾ ਨਾ, ਐਸੀ ਪਾਰਸ ਕਲਾ ਵਰਤਦੀ ਹੈ। ਪਹਿਲਾਂ ਤਾਂ ਉਹਦੇ ਸਰੀਰ ਵਿੱਚ ਹੀ ਸਾਰੇ ਅੰਗਾਂ 'ਚ ਜਾਪ ਹੋਣ ਲੱਗ ਜਾਂਦਾ, ਫਿਰ ਸਾਰੇ ਰੋਮਾਂ ਵਿੱਚ ਹੋ ਜਾਂਦਾ, ਫਿਰ ਤੱਤਾਂ 'ਚ ਵੀ ਸੁਣਨ ਲੱਗ ਜਾਂਦਾ, ਫਿਰ ਜਦੋਂ ਇਹਨਾਂ 'ਚ ਤਾਂ ਇਕਾਗਰ ਹੋ ਜਾਂਦਾ, ਉਦੋਂ ਪਰਮੇਸ਼ਰ ਦਾ ਜਲਵਾ ਇਹੋ ਜਿਹਾ ਆਉਂਦਾ, ਸਾਰਿਆਂ ਦੇ 'ਚ ਰਵ ਰਿਹਾ, ਵਿਆਪਕ ਹੋ ਰਿਹਾ ਉਹੀ ਪਰਮੇਸ਼ਰ।
RAM ਨਾਮ ਰਵ ਰਹਿਆ ਤਿਹੁ ਲੋਏ।
ਤਿੰਨਾਂ ਲੋਕਾਂ ਵਿੱਚ ਰਾਮ ਨਾਮ ਉਚਾਰਿਆ, ਜੱਗ ਸੁਪਨ ਸੁਖੋਵਤ 'ਚ ਵੀ, ਸਵਰਗ ਲੋਕ, ਮਾਤ ਲੋਕ, ਪਤਾਲ ਆਦਿਕਾਂ 'ਚ ਵੀ ਉਹੀ ਹੀ ਹੈ, ਉਸ ਨੂੰ ਉਚਾਰ ਰਿਹਾ ਹੈ।
ਕਲ ਯੁਗ ਮਹਿ ਹਰ ਜੀਉ ਏਕ, ਹੋਰ ਰੁੱਤ ਨਾ ਕਾਈ।
ਹੇ ਭਾਈ, ਕਲਯੁਗ ਦੇ ਜ਼ਮਾਨੇ 'ਚ ਹਰੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਦੀ ਇੱਕੋ ਹੀ ਰੁੱਤ ਹੈ, ਹੋਰ ਕੋਈ ਰੁੱਤ ਨਹੀਂ ਹੈ।
ਨਾਨਕ ਗੁਰਮੁਖ ਹਿਰਦੈ RAM ਨਾਮ ਲਿਹੋ ਜਮਾਈ।
ਹੇ ਭਾਈ, ਗੁਰਮੁਖ ਬਣ ਕੇ ਹਿਰਦੇ 'ਚ ਪਰਮੇਸ਼ਰ ਦੇ ਨਾਮ ਨੂੰ ਸਰਵਣ ਕਰਕੇ ਗੁਰਾਂ ਤੋਂ ਜਿਹੜਾ ਮੰਨਣ ਕਰਨਾ, ਜਮਾਉਣਾ ਕਰੋ।